ਆ ਇੱਥੇ ਡਿੱਗਾ ਟਰੈਕਟਰ ਕਿਉਂ ਵੀ ਆ ਉਹ ਵੀ ਨਹੀਂ ਨਿਕਲਿਆ, A to Z ਸਾਰੇ ਹੀ ਟੁੱਟ ਗਿਆ ਵੀ, ਕੋਈ ਪਤਾ ਨਹੀਂ ਕਦੋਂ ਡਿੱਗ ਪਏ।
ਆਇਆ ਜੀ, ਉਸ ਤੋਂ ਅੱਧੇ ਘੰਟੇ ਦੇ ਵਿੱਚ ਵਿੱਚ ਕੋਈ ਜੋ ਵੀ ਆ ਸਾਰਾ ਪਿੰਡ ਪਾਣੀ ਦੇ ਨਾਲ ਭਰ ਗਿਆ ਜੀ।
ਬੈਕ ਸਾਈਡ ਤੋਂ ਕਿੰਨੀ ਕਿੰਨੀ ਰੇਤਾ ਚੜ੍ਹਦੀ ਆ, ਵੇਖੋ ਨਿਰੀ ਰੇਤ ਆ। ਇੱਥੇ ਕਹਿੰਦੇ ਪਾਣੀ ਦੇ ਰੋੜ ਨੇ ਇੱਥੇ ਤੀਹ ਤੀਹ ਫੁੱਟ ਡੂੰਘਾ ਕਰਤਾ ਵਾ ਇੰਨੀ। ਕੱਲ ਨੂੰ ਆਪਣੇ ਸਾਰੇ ਵੀਰਾਂ ਨੇ ਮਿੱਟੀ ਦੀ ਸੇਵਾ ਲੈ ਕੇ ਜਾਣੀ, ਮਤਲਬ ਅੱਜ ਟਰਾਲੇ ਭਰ ਕੇ ਖਿਲਾਰਤੇ ਆ ਮਿੱਟੀ ਦੇ, ਤੇ ਉੱਤੋਂ ਮੀਂਹ ਨਹੀਂ ਖੜਾ ਛੱਡਣ ਡਿਆ। ਤੇ ਕੱਲ ਨੂੰ ਨਾਲ ਉੱਥੇ ਮਤਲਬ ਬਾਬਿਆਂ ਨੇ ਬੰਨ ਤੇ ਸੇਵਾ ਲਾਈ, ਗੁਰੂ ਕੇ ਬਾਗ ਵਾਲੇ ਬਾਬਿਆਂ ਨੇ ਘੋਨੇ ਵਾਲ ਪਿੰਡ ਜਿਹੜਾ ਜਿੱਥੇ ਮੇਨ ਬੰਨ ਟੁੱਟਾ ਸੀ ਉੱਥੇ ਉਹਨਾਂ ਨੇ ਸੇਵਾ ਲਾਈ ਬੰਨ ਬੰਨਣ ਦੀ। ਕੱਲ ਨੂੰ ਸਾਡੇ ਮਤਲਬ ਸਾਰੇ ਵੀਰਾਂ ਨੇ ਮਿੱਟੀ ਦੀ ਜਿਹੜੀ ਸੇਵਾ ਉੱਥੇ ਲੈ ਕੇ ਜਾਣੀ ਆ, ਤੇ ਨਾਲ ਉੱਥੇ ਵਾਹਿਗੁਰੂ ਦੀ ਮਿਹਰ ਨਾਲ ਲੰਗਰ ਲਾਉਣਾ ਬ੍ਰੈਡ ਤੇ ਨਿਊਟਰੀ ਦਾ,
ਨਹੀਂ, ਬ੍ਰੈਡ ਤੇ ਪਨੀਰ ਭੁਰਜੀ।
ਪਨੀਰ ਭੁਰਜੀ, ਬ੍ਰੈਡ ਤੇ ਪਨੀਰ ਭੁਰਜੀ ਦਾ ਲੰਗਰ ਵੀ ਉੱਥੇ ਚੱਲੂਗਾ। ਤੇ ਨਾਲੇ ਆਪਾਂ ਸੇਵਾ ਲੈ ਕੇ ਜਾਣੀ ਆ, ਪਰ ਮੀਂਹ ਨੇ ਮੈਨੂੰ ਲੱਗਦਾ ਵੀ ਕੱਲ ਜਿਹੜਾ ਕੰਮ ਖਰਾਬ ਕਰ ਦੇਣਾ। ਬਾਕੀ ਚਲੋ ਵੇਖੋ, ਅੱਜ ਸਵੇਰੇ ਵੀ ਪਿਆ ਸੀ, ਫਿਰ ਧੁੱਪ ਲੱਗ ਜਾਂਦੀ, ਫਿਰ ਪੈਣ ਲੱਗ ਪੈਂਦਾ, ਇਹਦਾ ਕੋਈ ਪਤਾ ਨਹੀਂ ਲੱਗਦਾ।
ਦੁਪਹਿਰੇ ਤੇ ਬੜਾ ਮੰਦਾ ਹਾਲ ਸੀ।
ਦੁਪਹਿਰੇ ਜਦੋਂ ਮਿੱਟੀ ਲੱਦਣ ਦੇ ਨਾ ਉਹ ਮਤਲਬ
ਉਦੋਂ ਤੇ ਬੰਦੇ ਸਾਡੇ ਚੀਕਾਂ ਕਢਾਤੀਆਂ ਸਾਡੀਆਂ।
ਆਹੋ ਇੰਨੀ ਕੁ ਜ਼ਿਆਦਾ ਧੁੱਪ ਲੱਗ ਗਈ ਨਾ ਕੋਈ ਹਿਸਾਬ ਨਹੀਂ। ਤੇ ਹੁਣ ਮੀਂਹ ਪੈਣ ਡਿਆ ਪਿਆ। ਹੁਣ ਵੇਖੋ ਕੱਲ ਨੂੰ ਵੀ ਕੀ ਬਣਦਾ। ਉਹਨਾਂ ਵੀ ਸਵੇਰੇ ਜਦੋਂ ਛੇ ਵਜੇ ਤੁਰਨਾ ਤੇ ਜਿੱਦਾਂ ਹਰੀ ਕੇ ਤੂੜੀ ਲੈ ਕੇ ਜਾਣਾ ਸੀ, ਮੀਂਹ ਪੈਂਦਾ ਹੀ ਗਿਆ ਤੇ ਮੀਂਹ ਪੈਂਦੇ ਚ ਹੀ ਆਏ।
ਉਹ ਨਹੀਂ, ਬਾਬਾ ਕਿਰਪਾ, ਮੀਂਹ ਨੇ ਜਾਵਾਂਗੇ, ਜਾਣਾ ਤਾਂ ਖੜਾ
ਹੁਣ ਵੀ ਇਹੋ ਹੀ, ਪਰ ਨਾ ਬੜਾ ਔਖਾ ਕਰਤਾ ਮੀਂਹ ਨੇ। ਮਤਲਬ ਇੱਕ ਦਿਨ ਧੁੱਪ ਲੱਗਦੀ ਆ, ਚਾਰ ਦਿਨ ਮੀਂਹ ਪੈਣ ਲੱਗ ਪੈਂਦਾ।
ਤੇ ਧੁੱਪ ਲੱਗ।
ਜਿਹੜਾ ਉੱਥੇ ਮਾੜਾ ਮੋੜ ਪਾਣੀ ਸੁੱਕਦਾ ਵਾ ਉਹ ਫੇਰ ਉਹੀ ਹਾਲ ਹੋ ਜਾਂਦਾ। ਜਿੰਨਾ ਕੁ ਦਰਿਆ ਚੋਂ ਘਟਦਾ ਉਹ ਤੋਂ ਜ਼ਿਆਦਾ ਫੇਰ ਵਧਾ ਦਿੰਦਾ। ਬਾਕੀ ਚਲੋ ਵਾਹਿਗੁਰੂ ਮਿਹਰ ਹੀ ਰੱਖੇ, ਜਿੱਦਾਂ ਦਾ ਹੁਣ ਮਾਹੌਲ ਹੋਇਆ ਇਦਾਂ ਦਾ ਬਣਿਆ ਰਵੇ, ਪਾਣੀ ਆਪਣੇ ਰਾਹਾਂ ਤੇ ਵਗੇ ਜਿੱਦਾਂ ਪਹਿਲਾਂ ਵਗਦਾ ਸੀ। ਕੱਲ ਜਿੱਦਾਂ ਕਿ ਪਨੀਰ ਦੀ ਭੁਰਜੀ ਦਾ ਲੰਗਰ ਤੇ ਨਾਲ ਬ੍ਰੈਡ ਬ੍ਰੈਡ ਆ ਗਏ ਆਪਣੇ। ਤੇ ਹੁਣ ਕਰੀਏ ਰੈਸਟ, ਫਿਰ ਸਵੇਰੇ ਉੱਠਣਾ ਟਾਈਮ ਨਾਲ ਤੇ ਫਿਰ ਸਵੇਰੇ ਜਾਣਾ ਸੇਵਾ ਲੈ ਕੇ। ਕਰਕੇ ਹੁਣ ਟਾਈਮ ਨਾਲ ਸੋਈਏ, ਫਿਰ ਸਵੇਰੇ ਟਾਈਮ ਨਾਲ ਉੱਠ ਕੇ ਤੇ ਸੇਵਾ ਲੈ ਕੇ ਜਾਈਏ ਜੀ। Good night. ਇਹ ਆਪਣਾ ਪਹੁੰਚ ਗਿਆ ਜੋਧਾ ਹਲਵਾਈ ਤੇ ਪਨੀਰ ਭੁਰਜੀ ਲਈ ਗੰਢਾ ਟੋਟਾ ਡੈ ਚੀਰਨ। ਛੇਤੀ ਕਰੋ ਫਿਰ ਟਾਈਮ ਨਾਲ ਤੁਰਨਾ ਵੀ ਆ। ਆ ਵੀ ਆਪਣੇ ਸੰਗਤ ਮਿੱਟੀ ਲੈ ਕੇ ਤੁਰ ਪਈ ਆ ਤੇ ਰਸਤੇ ਦੇ ਵਿੱਚ ਮਤਲਬ ਵੀਰਾਂ ਨੇ ਚਾਹ ਦਾ ਲੰਗਰ ਲਾਇਆ ਤੇ ਸਾਰੀ ਸੰਗਤ ਉੱਥੇ ਚਾਹ ਪਾਣੀ ਛਕਣ ਦੇ ਆ, ਇੱਥੇ ਲਾਇਆ ਜੀ। ਤਾਂ ਤੇ ਆਪਣੇ ਦੋਵਾਂ ਟਰਾਲਿਆਂ ਦੇ ਵਿੱਚ ਮਿੱਟੀ ਆ, ਉਹਦੇ ਵਿੱਚ ਮਤਲਬ ਉਦਾਂ ਸਿੱਧੀ ਖੁੱਲੀ ਲੱਦ ਲਈ ਮਿੱਟੀ ਦੇ, ਇਹਦੇ ਵਿੱਚ ਤੋੜੇ ਬੰਨ ਕੇ ਤੇ ਆਲੇ ਟਰਾਲੇ ਦੇ ਵਿੱਚ ਮਤਲਬ ਪਨੀਰ ਭੁਰਜੀ ਤੇ ਬ੍ਰੈਡ ਰੱਖੇ। ਤੇ ਰਾਹ ਦੇ ਵਿੱਚ ਮਤਲਬ ਵੀਰਾਂ ਵੱਲੋਂ ਚਾਹ ਦਾ ਲੰਗਰ ਲਾਇਆ ਤੇ ਉੱਥੇ ਸਾਰੀ ਸੰਗਤ ਖਲੋ ਕੇ ਆਪਣੀ ਸੇਵਾਦਾਰ ਜਿਹੜੀ ਤੇ ਚਾਹ ਛਕਣ ਦੇ ਆ। ਤੇ ਆਹ ਵਾਲੇ ਟਰਾਲੇ ਦੇ ਨਾ ਪਰਲੇ ਨਟ ਜਿਹੜੇ ਢਿੱਲੇ ਹੋ ਗਏ ਟਾਇਰ ਦੇ, ਤੇ ਹੁਣ ਇੱਥੇ ਜਿਹੜੀ ਦੁਕਾਨ ਆ, ਮਤਲਬ ਉਹ ਵੀਰ ਤੇ ਆਪ ਇੱਥੇ ਹੈ ਨਹੀਂ, ਹੁਣ ਹੌਲੀ ਹੌਲੀ ਅਜਨਾਲੇ ਖੜਦੇ ਆ, ਫਿਰ ਉੱਥੇ ਜਾ ਕੇ ਕਸਾਉਂਦੇ ਆ। ਤੇ ਇੱਧਰ ਆਪਣਾ ਸਵਰਾਜ ਤੇ ਉਹਦੇ ਪਿੱਛੇ ਮਤਲਬ ਪੰਜਾ ਜਿਹਾ ਪਾਇਆ, ਇਹਦੇ ਤੇ ਆਪਾਂ ਚਾਰ ਪੰਜ ਜਾਣੇ ਬੈਠੇ। ਉਹ ਮਿਸਤਰੀ ਆਇਆ ਵੀ ਹੈਗਾ ਸਹੀ ਕਰਨ, ਪਰ ਫ੍ਰੀ ਹੋ ਗਏ ਹੁਣ, ਸ਼ਾਇਦ ਬਿਲਡਿੰਗ ਕਰਾਉਣ ਦੇ ਆ ਉਹ ਉੱਥੇ। ਤੇ ਆਪਾਂ ਇੱਥੇ ਬੈਠੇ ਆ ਦੁਕਾਨ ਤੇ ਬਿਲਡਿੰਗ ਵਾਲੀ ਤੇ।
ਆਪਣੇ ਨਾਲ ਰੱਦ ਗਿਆ ਇਹਨਾਂ ਦੀ ਭੂਆ ਦਾ ਮੁੰਡਾ ਲੈ ਗਿਆ ਡੰਗਰ
ਇੱਕ ਘੰਟਾ ਹੋ ਜਾਣ ਲੱਗਾ ਉਹਨੂੰ ਖਲੋਤਿਆਂ ਨੂੰ।
ਪਵਾ ਲਿਆ।
ਉਦਣ ਆ ਇੱਥੇ ਡਿੱਗਾ ਟਰੈਕਟਰ, ਕਿਉਂ ਵੀ ਆ ਵੇਖੋ ਕਿੰਨਾ ਘੋਰ ਪੈ ਗਿਆ ਆ, ਸਾਰੀ ਸੜਕ ਬਣੀ ਸੀ ਉਦਣ, ਇੱਥੇ ਡਿੱਗਾ ਟਰੈਕਟਰ ਉਦਣ। ਆ ਪਾਣੀ ਦੇ ਲੈਵਲ ਦੇ ਨਾਲ, ਮਤਲਬ ਵਹਾਅ ਦੇ ਨਾਲ ਇੰਨੀ ਤੇਜ਼ੀ ਨਾਲ ਇੱਥੇ ਸੜਕ ਸਾਰੀ ਟੁੱਟ ਗਈ। ਇੱਥੇ ਉਦਣ ਟਰੈਕਟਰ ਡਿੱਗਾ ਜਿਹੜਾ, ਮਤਲਬ ਵੀਡੀਓ ਜਿਹਦੀਆਂ ਬੜੀਆਂ ਵਾਇਰਲ ਹੋਈਆਂ ਸੀ। ਫਿਰ ਕੋਈ ਝੋਨੇ ਦਾ ਬੜਾ ਬੁਰਾ ਹਾਲ ਮਾਰੀ ਗਿਆ ਤੇ ਤੋੜ ਹੀ ਇਹ ਸਾਰੇ ਪਿੰਡ 'ਚ, ਮਤਲਬ ਦੂਰ ਦੂਰ ਤੱਕ ਜਿਹੜਾ ਸਾਰਾ ਹੀ ਝੋਨਾ ਮਾਰਦਾ, ਕਿਉਂਕਿ ਇੱਥੇ ਪਾਣੀ ਦਾ ਲਾਗੋ ਘੋਨੇ ਵਾਲ ਜਿਹੜਾ ਪਿੰਡ ਆ ਇਹਦੇ ਲਾਗੇ ਆ ਇਧਰਲੀ ਸਾਈਡ ਜਿੱਧਰ ਨੂੰ ਆਪਾਂ ਜਾਣਦੇ ਆ, ਤੇ ਇੱਧਰ ਪਾਣੀ ਦਾ ਜਿਹੜਾ ਵਹਾਅ ਹੀ ਬੜਾ ਜ਼ਿਆਦਾ ਤੇਜ਼ ਸੀ। ਮਤਲਬ ਇੱਥੇ ਪਾਣੀ ਘੱਟ ਤੋਂ ਘੱਟ ਵੀਰੇ ਪੰਜ ਪੰਜ ਦਸ ਦਸ ਫੁੱਟ ਹੀ, ਉਹਦੇ ਕਰਕੇ ਝੋਨੇ ਦਾ ਤੇ ਇੱਥੇ ਕੁਛ ਨਹੀਂ ਰਿਹਾ।
ਸੜਕ ਦੇ ਉੱਤੋਂ ਦੀ ਆਇਆ ਮੋੜਿਆ ਜੇ ਤੇਰੇ ਨਾਲ ਪਿਆ ਤਾਂ ਤਾਂ ਹੀ ਮੁੜਿਆ। ਉਹ ਚਾਰ ਦੀ ਕੱਟ ਕਿੱਥੇ ਡਿੱਗ।
ਤੇ ਆਪਣੀ ਵੀ ਸੇਵਾ ਆ ਗਈ, ਇੱਥੇ ਪਹੁੰਚ ਗਏ ਸਾਰੇ ਆਪਣੇ ਜਿਹੜੇ ਦੋ ਟਰਾਲੇ ਆਏ ਸੀ ਪਹੁੰਚ ਗਏ ਇੱਥੇ। ਹੁਣ ਬਸ ਬਾਬਾ ਜੀ ਇੱਧਰ ਲਵਾਉਣ ਲੱਗੇ ਆ, ਜਿਹੜੀ ਮਤਲਬ ਤੋੜਿਆਂ ਵਾਲੀ ਮਿੱਟੀ ਆ ਜਿਹ 'ਚ ਭਰ ਕੇ ਲਿਆਏ ਉਹ ਇੱਧਰਲੀ ਸਾਈਡ ਲੈ ਕੇ ਜਾਣੀ ਆ, ਤੇ ਦੂਸਰੀ ਜਿਹੜੀ ਟਰਾਲੀ ਦੇ ਵਿੱਚ ਉਤਰਾ ਹੀ ਆ ਲੱਦੀ ਉਹ ਇੱਧਰਲੀ ਸਾਈਡ ਬਾਬਾ ਜੀ ਕਹਿੰਦੇ ਲਾਉਣੀ। ਤੇ ਹੁਣ ਚੱਲੇ ਉਧਰ ਨੂੰ, ਵੇਖਦੇ ਆ ਗਏ। ਦੂਰ ਦੂਰ ਤੱਕ ਜਿਹੜਾ ਮਿੱਟੀ ਦਾ ਤੋੜਾ ਹੀ ਤੋੜਾ ਦਿਖਣ ਡਿਆ ਇੱਧਰ ਸਾਰਾ ਹੀ ਬੰਨ ਦੇ, ਤੇ ਬੰਨ ਵੱਜੂ ਕਿਉਂ ਨਾ, ਬੰਨ ਦੇ ਪੰਜਾਬੀਆਂ ਅੱਗੇ ਕਿਹੜੀ ਚੀਜ਼ ਜਿਹੜੀ ਆ, ਇਹ ਦਰਿਆਵਾਂ ਨੂੰ ਨੱਕੇ ਲਾ ਦੇਣਗੇ, ਲਾ ਕੇ ਦੇਣਗੇ, ਲਾਤੇ ਆ। ਹੁਣ ਇੱਥੇ ਵੀ ਸੇਵਾ ਚੱਲਣ ਦੀ, ਕਾਰ ਸੇਵਾ ਗੁਰੂ ਕਾ ਬਾਗ। ਤੇ ਇਹ ਆ ਜੀ ਪਿੰਡ ਘੋਨੇ ਵਾਲਾ। ਆ ਵੇਖੋ ਰਾਵੀ ਦਰਿਆ ਤੇ ਘੋਨੇ ਵਾਲ ਦੇ ਬੰਨ ਤੇ ਪੰਜ ਸੌ ਮੀਟਰ, ਮਤਲਬ ਜਿਹੜਾ ਪੰਜ ਸੌ ਮੀਟਰ ਟੁੱਟਿਆ ਬੰਨ, ਉਹਦੀ ਸੇਵਾ ਚੱਲਣ ਦੀ ਇੱਥੇ ਰਾਵੀ ਦਰਿਆ। ਉਹ ਵੇਖੋ ਚੱਲਣ ਦੀ ਸੇਵਾ। ਤੇ ਇੱਧਰ ਵੀਰ ਦੀ ਕੋਠੀ ਜਿਹੜੀ ਢੱਠੀ ਆ, ਮਤਲਬ ਬਿਲਕੁਲ ਬੰਨ ਦੇ ਉੱਤੇ, ਜਿਹਦੀ ਵੀ ਤੁਸੀਂ ਮਤਲਬ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਚੱਲਣ ਦੀ, ਉਹ ਆਹ ਹੈ ਵੀਰ ਦੀ ਕੋਠੀ ਜਿਹੜੀ ਟੁੱਟ ਗਈ ਆ। ਆ ਜੇ ਆ ਜੇ ਕੋਠੀ।
ਸਭ ਕੁਝ ਹੀ ਬਰਬਾਦ ਹੋ ਗਿਆ ਇੱਧਰ ਵੀ। ਸਮਾਨ ਹੀ ਜਿਹੜਾ ਕੋਠੀ ਦੇ ਵਿੱਚ ਉਹ ਵੀ ਨਹੀਂ ਨਿਕਲਿਆ, A to Z ਸਾਰਾ ਹੀ ਟੁੱਟ ਗਿਆ। ਆਹ ਵੇਖੋ, ਤੇ ਟੀਵੀ ਤੇ ਦੂਜੀਆਂ ਪੇਟੀਆਂ, ਫਰਿੱਜਾਂ, ਨਾ ਕੁਝ ਨਿਕਲੇ ਨਹੀਂ ਲੱਗਦਾ ਵਿੱਚ। ਇਹ ਦੋ ਮੰਜ਼ਲੀ, ਮਤਲਬ ਦੋ ਕੋਠੀਆਂ ਸੀ, ਇੱਕ ਇੱਧਰਲੀ ਸਾਈਡ ਹੀ ਵੀਰ ਦੀ, ਦੋਵਾਂ ਭਰਾਵਾਂ ਦੀਆਂ ਸੀ। ਨਾ ਵੇਖੋ, ਗਰਿੱਲਾਂ ਉੱਤੇ ਜਿਹੜੀਆਂ ਲਾਈਆਂ ਉਹ ਵੀ ਟੁੱਟ ਕੇ ਥੱਲੇ ਡਿੱਗੀਆਂ। ਪਾਣੀ ਨੇ ਤਾਂ ਟਰਾਲੀਆਂ ਪਲਟਾਤੀਆਂ। ਤੇ ਆ ਵੀਰ ਦੀ ਉਹ ਬੈਕ ਸਾਈਡ ਤੋਂ ਹੀ ਆ, ਫਰੰਟ ਸਾਈਡ ਤੋਂ ਕੋਠੀ। ਤੇ ਕੋਠੀ ਮਤਲਬ ਇੱਧਰਲੀ ਸਾਈਡ ਤੋਂ ਸਾਰੀ ਬਹਿ ਗਈ। ਮਤਲਬ ਆਹ ਜਿਹੜੀ ਬਚੀ ਆ ਇਹ ਵੀ ਕੋਈ ਪਤਾ ਨਹੀਂ ਕਦੋਂ ਡਿੱਗ ਪਏ। ਬੜਾ ਨੁਕਸਾਨ ਹੋ ਗਿਆ ਯਾਰ, ਬਹੁਤ ਹੀ ਜ਼ਿਆਦਾ। ਵੇਖੋ ਕਿੱਡਾ ਸੋਹਣਾ ਗੇਟ ਵੀ ਲਵਾਇਆ ਸੀ, ਮਤਲਬ ਕਹਿੰਦੇ ਵੀ ਪੂਰੀਆਂ ਰੀਝਾਂ ਨਾਲ ਬਣਾਈ, ਪਰ ਨੌਂ ਸਾਲਾਂ ਬਾਅਦ ਵੀਰ ਇਟਲੀ ਤੋਂ ਵਾਪਸ ਆਇਆ ਸੀ ਇੰਨੀ ਮਿਹਨਤ ਕਰਕੇ ਉੱਥੋਂ, ਤੇ ਆਪਣੀ ਮਿਹਨਤ ਦੀ ਕੋਠੀ ਪਾਈ, ਤੇ ਪਰ ਸਾਰੀ ਢਾਹ ਢੇਰੀ ਹੋ ਗਈ, ਉਹ ਪਾਣੀ ਨੇ ਕਰਕੇ ਪਰੇ ਮਾਰੀ। ਆ ਜਿੱਥੇ ਅਸੀਂ ਖਲੋਤੇ ਇੱਥੇ ਵੀਰ ਨੇ ਗੱਡੀਆਂ ਲਾਉਣ ਨੂੰ ਆਪਣਾ ਸ਼ੈੱਡ, ਮਤਲਬ ਟਰੈਕਟਰ ਗੱਡੀਆਂ ਲਾਉਣ ਨੂੰ ਬਣਾਇਆ ਸੀ। ਤੁਸੀਂ ਵੇਖ ਹੀ ਸਕਦੇ ਹੋ, ਕੁਛ ਵੀ ਨਹੀਂ ਰਹਿ ਗਿਆ ਇੱਥੇ, ਬਸ ਆ ਗਾਡਰੀਆਂ ਤੇ ਟੀਨਾਂ ਰਹਿ ਗਈਆਂ ਨੇ। ਅੰਦਰ ਵੀ ਸੰਦ ਨਿਕਲੀ ਨਹੀਂ, ਮਤਲਬ ਇੰਨੀ ਸਪੀਡ ਦੇ ਨਾਲ ਪਾਣੀ ਆਇਆ। ਹਾਂ।
ਸੋ ਇਸ ਟਾਈਮ ਮੈਂ ਪਿੰਡ ਘੋਨੇਵਾਲ ਮੌਜੂਦ ਹਾਂ। ਮੇਰੇ ਪਿੱਛੇ ਤੁਸੀਂ ਜਿਹੜੀ ਕੋਠੀ ਦੇਖ ਰਹੇ ਹੋ, ਇਹ ਕੋਠੀ ਸਭ ਤੋਂ ਜ਼ਿਆਦਾ ਹੜ੍ਹ ਦੀ ਚਪੇਟ ਦੇ ਵਿੱਚ ਆਈ ਹੈ। ਅਹ ਇੱਕ ਘੰਟੇ ਦੇ ਅੰਦਰ ਅੰਦਰ ਕੋਠੀ ਢਹਿ ਗਈ। ਸਤਾਈ ਤਰੀਕ ਦੀ ਗੱਲ ਦੱਸ ਰਿਹਾ ਤੁਹਾਨੂੰ, ਔਰ ਪਰਿਵਾਰਿਕ ਮੈਂਬਰ ਮੇਰੇ ਨਾਲ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਇਹ ਜਿਹੜਾ ਐਡਾ ਵੱਡਾ ਹਾਦਸਾ ਹੁੰਦਾ ਹੈ, ਕਦੋਂ ਪਾਣੀ ਆਉਂਦਾ ਹੈ ਔਰ ਕਦੋਂ ਇਹ ਜਿਹੜੀ ਕੋਠੀ ਹੈ ਬਿਲਕੁਲ ਟੇਢੀ ਹੋ ਜਾਂਦੀ ਹੈ। ਔਰ ਉਸ ਤੋਂ ਬਾਅਦ ਬੈਕ ਸਾਈਡ ਅਗਰ ਇਸ ਕੋਠੀ ਦੀ ਤੁਹਾਨੂੰ ਅਸੀਂ ਦਿਖਾਈਏ, ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਉਹ ਬਿਲਕੁਲ ਹੀ ਖਤਮ ਹੈ। ਭਾਜੀ ਮੇਰੇ ਨਾਲ ਨੇ, ਭਾਜੀ ਜ਼ਰੂਰ ਦੱਸੋ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੈਡਮ। ਇਹ ਸਤਾਈ ਤਰੀਕ ਨੂੰ ਸਵੇਰੇ ਪਾਣੀ ਆਉਂਦਾ ਜੀ, ਕੋਈ ਸਵੇਰੇ ਸਾਢੇ ਕੁ ਛੇ ਦੇ ਕਰੀਬ।
ਤੇ ਜਦੋਂ ਪਾਣੀ ਆਇਆ ਜੀ, ਉਸ ਤੋਂ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਕੋਈ ਜੋ ਵੀ ਆ ਸਾਰਾ ਪਿੰਡ ਪਾਣੀ ਦੇ ਨਾਲ ਭਰ ਗਿਆ ਜੀ।
ਹੂੰ
ਤੇ ਬਹੁਤ ਹੀ ਜ਼ਿਆਦਾ ਪਾਣੀ ਆਇਆ ਜੀ,
ਹੂੰ ਕਿੰਨੇ ਕਿੰਨੇ ਫੁੱਟ ਸੀਗਾ?
ਕੋਈ ਦਸ ਤੋਂ ਗਿਆਰਾਂ ਫੁੱਟ ਹੀ ਜੀ ਪਾਣੀ।
ਹੂੰ ਤੇ ਘਰ ਦੇ ਅੰਦਰ ਕੌਣ ਸੀਗਾ ਜਦੋਂ ਇਹ ਤੁਹਾਡੀ ਕੋਠੀ ਜਿਹੜੀ ਟੇਢੀ ਹੋਈ ਆ ਔਰ ਪਿੱਛੋਂ ਸਾਰੀ ਅਹ, ਖਤਮ ਹੋਈ ਕੋਠੀ ਤੁਹਾਡੀ?
ਹਾਂਜੀ। ਘਰ ਦੇ ਅੰਦਰ ਜੀ ਮਾਮਾ ਸੀ, ਮਾਮੀ ਜੀ ਸੀ ਤੇ ਅਜੇਪਾਲ, ਉਹ ਸੇਵਾ ਕਰਨ ਡਏ ਸਾਹਮਣੇ ਜਿੱਥੇ ਹੁਣ ਬਾਬਿਆਂ ਦਾ ਬੰਨ ਡਿਆ। ਇਹ ਵੀ ਉਸ ਦਿਨ ਨਾ ਬੋਰੀਆਂ ਡਏ ਸੀ ਲਾਉਣ ਵੀ ਜਿੱਥੇ ਜਿੱਥੇ ਮੰਨ ਲਓ ਕੋਈ ਬੰਨ ਮਾੜਾ ਸੀ, ਉੱਥੇ ਸੇਵਾ ਡਏ ਸੀ ਕਰਨ।
ਹੂੰ ਹੂੰ
ਫਿਰ ਇਹ ਤੁਸੀਂ ਜਦੋਂ ਇੱਕਦਮ ਟੁੱਟ ਜਾਂਦੀ, ਉੱਥੋਂ ਰੌਲਾ ਪੈਂਦਾ ਵਾ ਤੇ ਇਹਨਾਂ ਨੇ ਆਪਣੇ ਡੰਗਰ ਜੋ ਖੋਲ ਕੇ ਆ ਉਹ ਤੁਸੀਂ ਬੰਨ ਦੇ ਉੱਤੇ ਚਾੜੇ ਆ ਤੇ ਅੰਦਰੋਂ ਬਸ ਚੀਜ਼ਾਂ ਨਿਕਲ ਸਕੀਆਂ ਨੇ। ਟਰੈਕਟਰ ਕੱਢੇ ਸੀ ਤੇ ਮੋਟਰਸਾਈਕਲ ਬੁਲਟ ਕੱਢਿਆ ਵਾ ਬਸ ਜੀ। ਇੱਕ ਮੋਟਰਸਾਈਕਲ ਵੀ ਪਾਣੀ ਦੇ ਵਿੱਚ ਰੁੜ ਗਿਆ ਜੀ। ਸੰਦ ਹੋਰ ਵੀ ਕਾਫੀ ਰੁੜੇ ਆ।
ਓਕੇ, ਸੋ ਹੈਲਪ ਲਈ ਕੋਈ ਅੱਗੇ ਵਧਿਆ?
ਹੈਲਪ ਵਾਸਤੇ ਕੋਈ ਨਹੀਂ ਜੀ ਆਇਆ ਸਾਡੇ ਕੋਲ।
ਮਨਕੀਰਤ ਔਲਖ ਤੁਹਾਡੇ ਵਾਲੇ ਏਰੀਆ ਚ ਆਏ ਸੀਗੇ?
ਹਾਂਜੀ, ਔਲਖ ਆਇਆ ਸੀ ਕੱਲ। ਉਹਨਾਂ ਨੂੰ ਬਹੁਤ ਰਿਕੁਐਸਟ ਕੀਤੀ ਆ ਵੀ ਤੁਸੀਂ ਸਾਡੇ ਘਰੇ ਆਓ ਇੱਕ ਵਾਰੀ ਆ ਕੇ ਤੇ ਇਹ ਕੋਠੀ ਦਾ ਤੁਸੀਂ ਵੇਖੋ ਤਾਂ ਸਹੀ ਵੀ ਸਹੀ ਮੈਨੇ ਤੇ ਨੁਕਸਾਨ ਕਿੰਨਾ ਵਾ ਤੇ ਇਹਦੀ ਕਿੰਨੀ ਮਤਲਬ ਕਿੰਨੀ ਲਾਗਤ ਲੱਗੀ ਆ ਇਸ ਕੋਠੀ ਤੇ।
ਹੂੰ
ਤੇ ਜੋ ਵੀ ਮੰਨ ਕੇ ਤਾਂ ਔਲਖ ਵੀਰ ਦਾ ਸੇਵਾ ਦੇ ਕੇ ਗਿਆ ਵਾ, ਉਹ ਉਸ ਚੀਜ਼ ਦੇ ਨਾਲ ਅਸੀਂ ਇਹਨੂੰ ਜੋੜ ਨਹੀਂ ਸਕਦੇ ਜੀ।
ਹੂੰ
ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਚਲੋ ਉਹ ਵੀ ਕੋਈ ਉਹਨਾਂ ਦਾ ਕੋਈ ਹੋਰ ਤਰੀਕਾ ਹੋਊਗਾ ਜੀ ਸੇਵਾ ਕਰਨ ਦਾ।
ਹੂੰ ਕੋਈ ਸੰਸਥਾ?
ਹਾਂਜੀ। ਸੰਸਥਾ ਹਲੇ ਤੱਕ ਸਾਡੇ ਕੋਲ ਕੋਈ ਇੱਕ ਜਾਂ ਦੋ ਜਿਹੜੀਆਂ ਚੰਗੀਆਂ ਸੰਸਥਾ ਨੇ ਉਹ ਪਹੁੰਚੀਆਂ ਜੀ, ਬਾਕੀ ਜਿੰਨੀਆਂ ਨਾਮੀ ਸੰਸਥਾ ਨੇ ਉਹ ਸਾਡੇ ਕੋਲ ਕੋਈ ਨਹੀਂ ਜੀ ਆਈ।
ਨਹੀਂ, ਸੰਸਥਾ ਵਾਲੇ। ਆਂਟੀ ਜੀ ਵੀ ਆ ਗਏ ਨੇ ਮੇਰੇ ਕੋਲ। ਆਂਟੀ ਜੀ, ਬਹੁਤ ਦੁੱਖ ਹੈ, ਅਸੀਂ ਜਦੋਂ ਵਾਇਰਲ ਹੁੰਦੀਆਂ ਵੀਡੀਓਜ਼ ਦੇਖਦੇ ਹਾਂ ਸੋਸ਼ਲ ਮੀਡੀਆ ਤੇ, ਤੁਸੀਂ ਘਰ ਦੇ ਅੰਦਰ ਸੀਗੇ ਜਦੋਂ ਪਾਣੀ ਆਇਆ, ਹੈ ਨਾ?
ਘਰ ਦੇ ਅੰਦਰ ਹਾਂ ਜੀ, ਘਰ ਦੇ ਅੰਦਰ ਜਦੋਂ ਪਾਣੀ ਆਇਆ ਉਦੋਂ ਹੀ ਬਾਹਰ ਨਿਕਲੇ ਆ।
ਹੂੰ ਹੂੰ।
ਮੈਂ ਹੁਣ ਚੁੰਨੀ ਲੈ ਕੇ ਕੱਪੜੇ ਪਾ ਕੇ ਬਾਹਰ ਆ।
ਕੋਠੀ ਦੀ ਬੈਕ ਸਾਈਡ ਤੋਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਵੀਰ ਨਾਲ ਸਾਡੀ ਹੋਈ ਗੱਲਬਾਤ ਤੇ ਕਹਿੰਦਾ ਵੀ ਇਹ ਦੁੱਖ ਨਹੀਂ ਜਰਿਆ ਜਾਂਦਾ, ਮੰਨ ਲਓ ਪੈਲੀਆਂ ਦੇ ਵਿੱਚ ਫਸਲ ਨਹੀਂ ਰਹੀ ਉਹ ਵੀ ਜਰ ਲਾਂਗੇ, ਪਰ ਆਹ ਦੁੱਖ ਨਹੀਂ ਜਰਿਆ ਜਾਂਦਾ ਵੀਰ ਦਾ। ਤੇ ਵੀਰ ਕਹਿੰਦਾ ਵੀ ਸੰਦ ਨਹੀਂ ਲੱਭਣ ਡੇ, ਮਤਲਬ ਵੀ ਪਾਣੀ ਦੇ ਵਿੱਚ ਕਈ ਰੁੜ ਗਏ ਆ ਤੇ ਸੋਲਰ ਸਿਸਟਮ ਜਿਹੜਾ ਆਂਦਾ ਉਹ ਵੀ ਤਾਂ ਬਚਿਆ, ਮਤਲਬ ਗਾਂਹ ਰਿੜ ਕੇ ਤੇ ਉਹਦੀ ਹੁੱਕ ਲੱਗ ਗਈ ਥੱਲੇ, ਉਹਦੇ ਕਰਕੇ ਬਚਿਆ। ਤੇ ਟਰਾਲੀ ਵੀਰ ਨਾਲ ਮਤਲਬ ਬਰਾਂਡੇ ਦੇ ਵਿੱਚ ਲੱਗੀ ਸੀ ਤੇ ਜਿਹੜੀਆਂ ਤਿੰਨ ਚਾਰ ਬਾਰੀਆਂ ਪੈ ਕੇ ਤੁਸੀਂ ਵੇਖੀ ਹੋਣੀ ਟਰਾਲੀ ਵੀਡੀਓ, ਪੈਲੀ ਦੇ ਵਿੱਚ ਚਲ ਗਈ ਆ। ਮਤਲਬ ਆਂਦਾ ਵੀ ਅੱਧਾ ਸਮਾਨ ਸਾਡਾ ਮੋਟਰਸਾਈਕਲ ਵੀ ਰੁੜ ਗਿਆ, ਉਹ ਵੀ ਨਹੀਂ ਲੱਭਣ ਡਿਆ। ਤੇ ਅਜੇ ਸੁਹਾਗਾ, ਜਿੰਦਰਾ ਤੇ ਤਵੀਆਂ, ਮਤਲਬ ਤਵੇ ਜਿਹੜੇ ਹੁੰਦੇ ਆ, ਉਹ ਵੀ ਨਹੀਂ ਆਂਦਾ ਲੱਭਣ ਡੇ। ਤੇ ਵੀ ਪਾਣੀ ਨੇ ਮਾਰ ਹੀ ਇੱਥੇ ਕੀਤੀ, ਲੱਗ ਬੰਨ ਟੁੱਟਾ ਤੇ ਬੰਨ ਤੇ ਕੁਝ ਅੱਧੇ ਕਿਲੋਮੀਟਰ ਤੋਂ ਗਾੜੀ ਕੋਠੀ ਵੀਰ ਦੀ।
ਤੇ ਜਿਹੜਾ ਪਾਣੀ ਵੀਰ ਨੇ ਨੂੰ ਵੀਡੀਓ ਵੀ ਵਿਖਾਈਆਂ ਤੇ ਵੀਰ ਕਹਿੰਦਾ ਵੀ ਘੰਟਿਆਂ ਦੇ ਵਿੱਚ ਜਿਹੜਾ ਚਾਰ ਚਾਰ ਫੁੱਟ ਪਾਣੀ ਉਹ ਵੱਧਦਾ ਸੀ, ਇੰਨੀ ਜ਼ਿਆਦਾ ਸਪੀਡ ਦੇ ਨਾਲ ਪਾਣੀ ਆਉਣ ਡਿਆ ਸੀ। ਤੇ ਜਿਹੜੀ ਫਸਲ ਸੀ ਉਹ ਵੀ ਸਾਰੀ ਬਰਬਾਦ ਹੋ ਗਈ, ਕਿਉਂਕਿ ਉਹ ਵੀ ਦਰਿਆ ਵਾਲੀ ਸਾਈਡ ਤੇ ਸੀ ਤੇ ਉਹ ਵੀ ਜਿਹੜੇ ਮਤਲਬ ਅਠਾਰਾਂ ਵੀਹ ਕਿੱਲੇ ਸੀ ਉਹ ਵੀ ਸਾਰੇ ਤਹਿਸ ਨਹਿਸ ਹੋ ਗਏ। ਵੀਰ ਕਹਿੰਦਾ ਚਲੋ ਮਤਲਬ ਉਹ ਵਾਲੀ ਮਾਰ ਤੇ ਆਪਾਂ ਝੱਲ ਲਾਂਗੇ, ਪਰ ਆਹ ਵਾਲੀ ਨਹੀਂ ਵੇਖੀ ਜਾਂਦੀ ਸਾਡੇ ਕੋਲ। ਵੀਰ ਦੇ ਨਾਲ ਅਸੀਂ ਇੱਕ ਘੰਟਾ ਗੱਲਬਾਤ ਕਰਦੇ ਰਹੇ, ਵੀਰ ਦੀਆਂ ਗੱਲਾਂ ਸੁਣੀਆਂ, ਮਤਲਬ ਬੜਾ ਯਾਰ ਦਿਲ ਨੂੰ ਦੁੱਖ ਜਿਹਾ ਲੱਗਾ ਵੀ ਵੀ ਕਿੱਡੀਆਂ ਰੀਝਾਂ ਦੇ ਨਾਲ ਵੀਰ ਨੇ ਘਰ ਬਣਾਇਆ ਸੀ ਤੇ ਉਹਦੀਆਂ ਅੱਖਾਂ ਦੇ ਸਾਹਮਣੇ ਜਿਹੜਾ ਸਾਰਾ ਘਰ ਢੱਠ ਗਿਆ। ਬੜਾ ਔਖਾ ਹੁੰਦਾ ਯਾਰ। ਦਰਿਆ ਨੇ ਕਿੰਨੀ ਕਿੰਨੀ ਰੇਤਾ ਚੜ੍ਹਤੀ ਆ, ਵੇਖ ਨਿਰੀ ਰੇਤ ਆ। ਮੈਂ ਨਾ ਬਹੁਤ ਜ਼ਿਆਦਾ ਨੁਕਸਾਨ ਕਰਤਾ। ਮਤਲਬ ਬਾਬਾ ਜੀ ਬੰਨ ਲਾਉਣ ਡੇ, ਗੁਰੂ ਕੇ ਬਾਗ ਵਾਲੇ ਬਾਬਾ ਜੀ, ਉਹਨਾਂ ਦੀ ਸੇਵਾ ਚੱਲਣ ਡਈ ਹੈ। ਛੇ ਫੁੱਟ ਰੇਤ ਆ ਤੇ ਆ ਭਾਲ ਹੋਣੀ ਥੱਲੇ ਵੀ।
ਭਾਲਿਆ ਛੇ ਛੇ ਫੁੱਟ ਰੇਤ ਆ। ਇਹ ਪਹਿਲੀ ਗੱਲ ਤੇ ਦੋ ਸਾਲ ਤੇ ਰੇਤ ਹੀ ਨਿਕਲਦੀ ਰਹਿਣੀ ਆ।
ਹੂੰ
ਉਸ ਤੋਂ ਬਾਅਦ ਸਾਲ ਛੇ ਮਹੀਨੇ ਵੈਸੇ ਉਹਨੇ ਪੈਲੀ ਨੇ ਲੈ ਜਾਣੇ, ਹੋਣਾ ਹੀ ਕੱਖ ਨਹੀਂ ਆ।
ਹੋਣਾ ਹੀ ਕੱਖ ਨਹੀਂ ਤੇ।
ਉਹਨੇ ਚਿਰ ਨੂੰ ਫੇਰ ਕੋਈ ਕੋਈ ਮਾਰ ਵੱਜ ਜਾਣੀ ਕਰ ਦੇਣਾ।
ਉਹਨਾਂ ਚਿਰ ਨੂੰ ਇਹਨਾਂ ਨੇ ਫੇਰ ਕੋਈ ਨਾ ਕੋਈ ਕਸਰ ਕੱਢ ਦੇਣੀ ਪੰਜਾਬ ਦੇ। ਤੇ ਉਹ ਹੁਣ ਉਹ ਸਾਰਾ ਰੋਡ ਹੀ ਆ ਇਹਨੂੰ ਉਧਰ।
ਹਾਂ ਸਾਰਾ
ਕੰਮ ਸੌਖ ਹੀ
ਦੇਖੋ ਰੋਡ ਇੰਨੀ ਕੁ ਤੇਜ਼ ਹੀ, ਸਪੈਦੇ ਸਾਰੇ ਇੱਥੇ ਲਿਆ ਕੇ ਲੱਗ ਜਾਂਦੇ ਹਨ, ਸਾਰੇ ਸਪੈਦੇ ਤੋੜਦੇ, ਮਤਲਬ ਇੰਨੀ ਜ਼ਿਆਦਾ ਪਾਣੀ ਤੇਜ਼ੀ ਦੇ ਨਾਲ ਹੀ। ਫਿਰ ਉਹਦੇ ਗਾੜੀ ਇੱਕ ਕੋਠੀ ਕੀ, ਜਦੋਂ ਪਾਣੀ ਇੰਨੀ ਤੇਜ਼ ਆ ਗਿਆ।
ਉਦੀ ਹੋਇਆ ਪਾਣੀ ਫੇਰ ਹੀ ਤੁਸੀਂ ਟੁੱਟੇ।
ਆਹ ਬੰਨ ਬਾਬਿਆਂ ਨੇ ਤਾਜ਼ਾ ਬੰਨਿਆ, ਉਹ ਜਿੱਥੇ ਖੜੇ ਨਾ ਬਾਬੇ, ਇਹ ਬੰਨ ਤਾਜ਼ਾ।
ਹੂੰ ਹੂੰ ਪੰਜ ਸੌ ਮੀਟਰ ਤੁਸੀਂ ਟੁੱਟੀ ਆ ਤੇ ਪਾਣੀ ਤੁਸੀਂ ਆਪੇ ਤੁਹਾਨੂੰ ਪਤਾ ਹੀ ਆ ਕਿੰਨੀ ਸਪੀਡ ਦੇ ਨਾਲ ਆਉਣਾ। ਤੇ ਇੱਧਰ ਸੇਵਾਦਾਰ ਡੇ ਸੇਵਾ ਕਰਨ। ਦੇਖੋ ਅਜੇ ਵੀ ਪਾਣੀ ਉੱਥੇ ਮਤਲਬ ਕਿੰਨਾ ਕਿੰਨਾ ਪਾਣੀ ਆ, ਸਾਰਾ ਸਾਰਾ ਬੰਦਾ ਡੁੱਬਣ ਡਿਆ ਉੱਥੇ। ਉੱਥੇ ਮਤਲਬ ਕਹਿੰਦੇ ਆ ਵੀ ਇੱਥੇ ਕਹਿੰਦੇ ਪਾਣੀ ਦੇ ਰੋੜ ਨੇ ਇੱਥੇ ਤੀਹ ਤੀਹ ਫੁੱਟ ਡੂੰਘਾ ਕਰਤਾ ਵਾ, ਇੰਨੀ ਤੇਜ਼ੀ ਦੇ ਨਾਲ ਪਾਣੀ ਆਇਆ। ਚਲੋ ਚੱਲੀਏ ਹੁਣ ਸਵੇਰ।
ਕਾਰ ਸੇਵਾ ਗੁਰੂ ਕਾ ਬਾਗ ਬਾਬਾ ਹਜ਼ਾਰੇ ਸੱਚਖੰਡ ਵਾਸੀ, ਬਾਬਾ ਲੱਖਾਂ ਸੱਚਖੰਡ ਵਾਸੀ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਸੇਵਾ ਕਰਵਾ ਰਹੇ ਆ। ਇੱਥੋਂ ਬੰਨ ਦੀ ਕਾਰ ਸੇਵਾ ਗੁਰੂ ਕੇ ਬਾਗ ਵਾਲੇ।
ਅਜੇ ਵੀ ਕਿੰਨਾ ਬੰਨ ਵੱਜਣ ਵਾਲਾ ਲਾਇਆ। ਤੇ ਇੱਧਰ ਆਪਣਾ ਲੰਗਰ ਬ੍ਰੈਡ ਤੇ ਪਨੀਰ ਭੁਰਜੀ ਦਾ ਲੰਗਰ ਇੱਧਰ ਆਪਣੀ ਸੰਗਤ ਨੇ ਵੀ ਚਲਾਤਾ ਜੀ, ਤੇ ਸੰਗਤ ਡਈ ਛਕਣ। ਤੇ ਇੱਥੇ ਗੁਰੂ ਕੇ ਬਾਗ ਵਾਲੇ ਬਾਬਾ ਜੀ ਉਹਨਾਂ ਨੇ ਮਤਲਬ ਆਪਣਾ ਜਿਹੜਾ ਕੈਂਪ ਲਾਇਆ ਵਾ।
ਆ ਕਿੱਥੋਂ ਲੈਂਦੀਆਂ ਏ?
ਧੰਨ ਆ ਸੇਵਾ ਯਾਰ ਸਾਰਿਆਂ ਦੀ ਲੋਕਾਂ।
ਗੱਲ ਸੁਣ।
ਆ ਫੋਟੋ ਕਾਪੀ ਹੈ ਕਿ ਨਹੀਂ ਦੋਵੇ ਉਧਰੇ? ਇਹ ਨਹੀਂ ਆ, ਉਹ ਦੋਵੇ।
ਗੋਰੇ ਵਾਲਾ ਮੈਨੂੰ ਵੀ ਫੋਨ ਕਰਤਾ, ਆਂਦੇ ਵੀ ਉੱਥੇ ਨਾ।
ਕੋਈ ਆਹ ਨਾਮ ਬਦਨਾਮ ਕਰਾਉਣ ਦੇ, ਕਿੱਦਾਂ ਸੜਕਾਂ ਦੇ ਉੱਤੇ ਖਲੋਤੇ ਆ ਸਮਾਨ ਲੈਣ ਨੂੰ। ਇਹਨਾਂ ਦੇ ਘਰਾਂ ਦੇ ਵਿੱਚ ਫੇਰੇ ਮਾਰ ਲਓ, ਮੈਨੂੰ ਲੱਗਦਾ ਚਾਰ ਚਾਰ ਮਹੀਨੇ ਦਾ ਸਮਾਨ ਨਿਕਲਣਾ।